ਅਕੇ ਬੁੜੇ ਯਾਰ ਗੱਲ ਸੁਣਾ 13-13 ਜਵਾਕ ਹੁੰਦੇ ਸੀ ਬੁੜਿਆਂ ਦੇ ਹਾਂ ਤੇ ਅੰਨ ਹੁੰਦਾ ਹੀ ਘੱਟ ਤੇ ਉਹ ਪਾਲ ਕੇ ਸਹੀ ਗੱਲ ਉਹ ਪਾਲ ਕੇ ਬੱਚੇ ਉਹ ਅੰਨ ਬਹੁਤ ਪਾਲਣਾ ਹੁਣ ਅਸੀਂ ਭਰੀ ਬੈਠੇ ਆਂ ਪਡਾਰ ਤੇ ਬੱਚਾ ਆ ਗਿਆ ਅੰਨ ਬਹੁਤ ਆਨਦਾ ਲੋੜਾ ਨਹੀਂ ਜਾ ਰੇ ਇਸ ਗੱਲ ਦਾ ਲੋੜਾ ਅਸੀਂ ਉਹੀ ਸ਼ਰਮਾ ਮਰ ਜਗੇ ਬੱਚੇ ਦਾ 5-5 7-7 ਹੋਣ ਇੱਕ ਕੋਈ ਪੱਠਿਆਂ ਨੂੰ ਜਾਵੇ ਇੱਕ ਕੋਈ ਭੈਣਾ ਵਿਆਹ ਸ਼ਾਦੀ ਤੇ ਜਾਵੇ ਘਰੇ ਪਸੂ ਤੇ ਅਸੀਂ ਜਾਂਦੇ ਵੀ ਹੁਣ ਪਤਾ ਕੀ ਗੱਲ ਇੱਕ ਕਰਕੇ ਅਸੀਂ ਪੈਲ ਸਜੀ ਜਾਂਦੇ ਆ ਨਾਲੇ ਨਾ ਅਸੀਂ ਮਾਮੇ ਨੂੰ ਜਾਂਦੇ ਆ ਨਾ ਅਸੀਂ ਭੂਆ ਨੂੰ ਜਾਂਦੇ ਆ ਲਾਹੋਂ ਜਾਂਦੇ ਸਹੀ ਗੱਲ ਹੈ ਤੇ ਉੱਥੋਂ ਦੇ ਕੇ ਪੈਸੇ ਤੇ ਘਰ ਨੂੰ ਮੋੜਦੇ ਆ ਲੋਹਾਂ ਦੀ ਤੇ ਸਾਰੀ ਮਿੱਟੀ ਪੱਟੀ ਜਾਂਦੇ ਆ ਮਿੱਟੀ ਤੇ ਸਾਡੇ ਕੋਲ ਸ਼ਾਂਦੀ ਨਹੀਂ ਲੋਟ ਆਏ ساری ਉਮਰ ਚ ਸ਼ਾਂ ਨਹੀਂ ਆਏ ਲੋਹਾਂ ਨਹੀਂ ਤੇ ਬਿਨਾ ਲੋਹੇ ਦਾ ਮਾਪਿਓ ਸਾਡਾ ਬਿਨਾ ਲੋਹੇ ਤੋਂ ਕਮਾਈ ਕਰਕੇ ਯਾਰ ਹਾਂ ਬਿਨਾ ਲੋਹੇ ਤੋਂ ਕਰਕੇ ਕਮਾਈ ਇੱਕ ਹਾਲ ਉਹ ਸੌਖੇ ਸੀ ਹਾਂ ਇੱਕ ਪੱਟੀ ਦੇ ਵਿੱਚ ਇੱਕ ਪਿੰਡ ਦੇ ਵਿੱਚ ਪੰਜ ਚਾਰ ਗੱਡੇ ਹੁੰਦੇ ਸੀ ਨਾਲੇ ਸੌਕੇ ਸੀ ਦੂ ਤੇ ਨਾਲੇ ਸੌਕੇ ਸੀ ਆਹ ਤਾਂ ਯਾਰ ਨਾ ਨੇਰੀ ਆ ਚਲੋ ਉੱਪਰ ਕਰ ਜੋ ਕਰਦਾ ਮਹਾਰਾਜ ਕਰਦਾ ਇਹ ਲਿਖਿਆ ਹੋਇਆ ਕਰਮਾਂ ਚ ਹਾਂ ਇਹ ਲਿਖਿਆ ਹੋਇਆ ਜੋ ਕਰਨਾ ਤੱਕ ਕਰਨਾ